ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਵੀਰ ਸੋਨੀ ਹੋਣਾ ਦੇ ਕੋਲ, ਪਿੰਡ ਉਸਮਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸ਼ੇਰੋਂ ਦੇ ਬਿਲਕੁਲ ਨਜ਼ਦੀਕ ਪਿੰਡ ਉਸਮੇ ਤੁਸੀਂ ਵਿਜ਼ਿਟ ਕਰ ਲਿਆ ਜੇ। ਨੌਸ਼ਹਿਰੇ ਪੰਨੂਆਂ ਤੋਂ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਵੀਰ ਸੋਨੀ ਦੇ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਵੱਡੀ ਗਿਣਤੀ ਦੇ ਵਿੱਚ ਮਾਲ ਹੁੰਦਾ ਵੀਰ ਦੇ ਕੋਲ। ਅੱਜ ਤਕਰੀਬਨ ਤੁਹਾਨੂੰ ਛੇ ਮੱਝਾਂ ਝੋਟੀਆਂ ਦਿਖਾਉਣੀਆਂ ਨੇ ਆਪਾਂ। ਦੋ ਗੱਭਣ ਦਿਖਾਵਾਂਗੇ, ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ। ਤੇ ਨਾਲ ਦੀ ਨਾਲ ਹੀ ਅੱਜ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ, ਠੀਕ ਹੈ ਜੀ। ਸਮੂਹ ਸਿੱਖ ਸੰਗਤਾਂ ਨੂੰ, ਸਮੂਹ ਸਿੱਖ ਭਾਈਚਾਰੇ ਨੂੰ ਤੇ ਸਮੂਹ ਭਾਈਚਾਰੇ ਨੂੰ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਨੂੰ, ਸਮੂਹ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਸਾਉਣ ਮਹੀਨੇ ਦੀ ਸੰਗਰਾਂਦ ਦਾ। ਤੇ ਵੀਰ ਸੋਨੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ ਸਿਹਤਾਂ?
ਠੀਕ ਠਾਕ, ਵਧੀਆ ਜੀ, ਵਧੀਆ, ਕਿਰਪਾ ਮਾਲਕ ਦੀ ਜੀ।
ਸ਼ੁਕਰ ਮਾਲਕ ਦਾ।
ਹਾਂਜੀ।
ਸੋਨੀ ਵੀਰੇ, ਅੱਜ ਆਪਣੇ ਕੋਲ ਟੋਟਲ ਛੇ ਮੱਝਾਂ ਝੋਟੀਆਂ ਨੇ
ਛੇ ਪਾਉਣੀਆਂ ਸੰਧੂ ਸਾਹਿਬ, ਮੱਝਾਂ ਤੇ ਹੋਰ ਵੀ ਹੈਗੀਆਂ ਆਪਣੇ ਕੋਲ, ਪਰ ਮਈਆਂ ਹਲੇ ਨਾ ਬੌਲੇ ਤੇ ਆ, ਤੇ ਉਹਨੀ ਉਹਦੇ ਡੰਗ ਖਲੋ ਕੇ ਸਾਂਭ ਕੇ ਪਾ ਲਾਂਗੇ।
ਜੀ। ਠੀਕ ਹੈ ਜੀ। ਹੂੰ
ਇਸ ਟਾਈਮ ਤੇ ਆਪਣੇ ਕੋਲ ਦੋ ਮੱਝਾਂ ਗੱਭਣਾਂ ਵਾ ਤੇ ਚਾਰ ਮੱਝਾਂ ਸੂਈਆਂ ਪਾਉਣੀਆਂ ਆਪਾਂ।
ਆ ਹਾਂ, ਵਾਹ ਜੀ ਵਾਹ। ਵੈਸੇ ਗੱਭਣ ਜਿਹੜੀਆਂ ਮੱਝਾਂ ਦੋ ਆ ਵੱਡੀਆਂ ਉਹ ਵਿੱਚ, ਬਾਕੀ ਸੋਨੀ ਵੀਰੇ ਰੇਟ ਮੈਨੂੰ ਲੱਗਦਾ ਵੀ ਹਰੇਕ ਤਰ੍ਹਾਂ ਦਾ ਹੀ ਹੈ, ਥੋੜੇ ਦਰਮਿਆਨੇ
ਬਹੁਤ ਵੱਡੀਆਂ ਜੀ। ਸਾਰੇ ਦਰਮਿਆਨਾ ਵੀ ਹੈਗਾ ਮਹਾਰਾਜ, ਜਿਹੋ ਜਿਹਾ ਹੁਣ ਭਾਅ ਬਾਜ਼ਾਰ ਦੇ ਹਿਸਾਬ ਨਾਲ ਚਲੋ ਫਰਕ ਵੀ ਪਿਆ ਵਾ ਅੱਗੇ ਨਾਲੋਂ, ਬਾਜ਼ਾਰ ਦਾ ਵੀ ਫਰਕ ਪੈ ਗਿਆ ਵਾ, ਤੇ ਬਾਕੀ ਸੂਆ ਵੀ ਅੱਗੇ ਨਾਲੋਂ ਕੁਛ ਤੁਰਿਆ ਵਾ।
ਆ। ਹਾਂਜੀ ਬਿਲਕੁਲ ਬਿਲਕੁਲ। ਤੇ ਸੂਆ ਪੈ ਗਿਆ ਤਾਂ ਕਰਕੇ ਥੋੜਾ ਕਿਤੇ ਨਾ ਕਿਤੇ ਹਨਾ ਹਾਂ ਫਰਕ ਹੈਗਾ।
ਤੇ ਹਾਂਜੀ ਹਾਂਜੀ ਥੋੜਾ ਜਿਹਾ ਫਰਕ ਹੈਗਾ ਵਾ। ਬਾਕੀ ਹਲੇ ਘਰਾਂ ਵਾਲੇ ਤੇ ਉਹ ਮੁੱਲ ਕਰੀ ਜਾਂਦੇ, ਹੁਣ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਰੋਜ਼ ਦੇ ਰੋਜ਼ ਹੀ ਵੀ ਮਾਲ ਵਿਕਦਾ ਜੇ ਹਿਸਾਬ ਨਾਲ, ਜੇ ਹਿਸਾਬ ਨਾਲ ਗਾਹਕ ਰੁਪਈਏ ਲਾਉਂਦਾ।
ਹਾਂ ਹਾਂ, ਜਿਹੜੇ ਵੀਰ ਆਪਣੇ ਚਲੋ ਰੋਜ਼ ਕਾਰੀਗਰ ਬੰਦੇ ਆ, ਰੋਜ਼ ਜਿਨ੍ਹਾਂ ਨੇ ਬਾਹਰ ਤੋਰਾ ਫੇਰਾ ਕਰਨਾ, ਉਹਨਾਂ ਨੂੰ ਤਾਂ ਪਤਾ ਗੇਮ ਕਿੱਥੇ ਚੱਲਣ ਡਈ ਆ।
ਹਾਂਜੀ ਹਾਂਜੀ ਬਸ ਬਸ
ਤੇ ਘਰ ਵਾਲੇ ਵੀਰ ਵੀ ਚਲੋ ਕਈ ਵਾਰ ਸੋਚ ਲੈਂਦੇ ਵੀ ਯਾਰ ਇਹੋ ਜਿਹੀਆਂ ਮੱਝਾਂ ਮੰਨ ਲਾ ਵੀ ਡੇਢ ਡੇਢ ਲੱਖ ਹੀ ਮੰਗ ਲਈਏ ਹਨਾ।
ਮੰਗ ਲਈਏ, ਮੰਗਦੇ ਹਲੇ ਵੀ ਮੰਗਦੇ ਸੰਧੂ ਸਾਹਿਬ।
ਹਾਂ, ਤੇ ਪਰ ਅੱਜ ਕਿਸਾਨ ਵੀਰੋ ਜਾਇਜ਼ ਰੇਟ, ਵੱਡੀਆਂ ਮੱਝਾਂ ਹੋਣਗੀਆਂ ਵੀ ਬਿਲਕੁਲ ਹਾਥੀ ਸੰਧੂਰੇ ਆ।
ਬਸ ਬਸ
ਦੋ ਮੱਝਾਂ ਦਿਖਾਉਣੀਆਂ ਤੁਹਾਨੂੰ ਗੱਭਣ ਤਿਆਰੀ ਵਾਲੀਆਂ। ਇੱਧਰ ਜੇਕਰ ਗੱਲ ਕਰੀਏ, ਤਿੰਨ ਮਈਆਂ ਇੱਧਰਲੇ ਪਾਸੇ ਖੜੀਆਂ ਨੇ, ਬਿਲਕੁਲ ਇਹ ਵੀ ਤਾਜ਼ੀਆਂ ਸੂਈਆਂ ਨੇ। ਇੱਕ niliravi ਦੀ ਮੱਝ ਦਿਖਾ ਦਾਂਗੇ ਵੀਰ ਸੋਨੀ ਦੇ ਕੋਲ niliravi ਦੀ ਮੱਝ, ਕੱਟ ਟੇਢਾ। ਬਾਕੀ ਪ੍ਰੋਪਰ ਡਿਟੇਲ ਜਿਹੜੀ ਦੁੱਧ ਦੀ ਦਵਾਂਗੇ ਤੁਹਾਨੂੰ। ਜਿਹੜੀਆਂ ਮਈਆਂ ਹਜੇ ਮੱਝਾਂ ਜਿਹੜੀਆਂ ਗੱਭਣ ਢੁੱਕੀਆਂ ਤਿਆਰੀ ਵਾਲੀਆਂ, ਕਿੰਨਾ ਕਿੰਨਾ ਸਮਾਂ ਕਰਦੀਆਂ ਨੇ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਸੋਲਾਂ ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਾਂਗੇ। ਬਾਕੀ ਸੋਨੀ ਬਾ ਪੂਰਾ ਜਾਇਜ਼ ਤੋਂ ਜਾਇਜ਼ ਕਰਕੇ ਦੇ ਦੇ ਜੀ ਮਾਨਤਾਨ।
ਬਿਲਕੁਲ ਅੱਜ ਜਾਇਜ਼ ਤੋਂ ਜਾਇਜ਼ ਕਰਕੇ ਦੇਣਾ ਸੰਧੂ ਸਾਹਿਬ।
ਠੀਕ ਆ। ਬਾਕੀ ਸੋਨੀ ਵੀਰੇ ਜਿਹੜੇ ਮਾਲ ਆਪਣੇ ਕੋਲ ਪਸ਼ੂ ਜਿਹੜੇ ਸੂਏ ਸੁਬਾਏ ਆ, ਦੁੱਧ ਜਿਨ੍ਹਾਂ ਦੀ ਚਵਾਈ ਵਧੀਆ ਚੱਲਣ ਦੀ ਆ।
ਮਹਾਰਾਜ ਜਿਹੜੀ ਚਵਾਈ ਹੋਊਗੀ, ਦੁੱਧ ਜਿੰਨਾ ਦੱਸਾਂਗੇ ਉਹ ਨਿਕਲੂਗਾ ਸੰਧੂ ਸਾਹਿਬ।
ਠੀਕ ਹੈ ਜੀ।
ਤੇ ਜੋ ਜਿੰਨਿਆਂ ਦਿਨਾਂ ਦਾ ਸੂਆ ਵਾ, ਬਾਕੀ ਦੁੱਧ ਗਾੜੀ ਤੇ ਹੁਣ ਸੇਵਾ ਦਾ ਵਾ।
ਜੀ।
ਹੁਣ ਅੱਗ ਅੱਜ ਇੱਕ ਸਵੇਰੇ ਵੀਰ ਨੇ ਮੈਨੂੰ ਫੋਨ ਲਾਇਆ ਵੀ ਮੈਨੂੰ ਮਤਲਬ ਕਿ ਜ਼ਿਆਦਾ ਸਮਾਂ ਦੁੱਧ ਦਿੰਦੀ। ਮੈਂ ਕਿਹਾ ਬਾਈ ਆਪਾਂ ਗਰੰਟੀ ਇਹ ਨਹੀਂ ਦਿੰਦੇ, ਤੂੰ ਆਪਣੇ ਕੋਲ ਅੱਜ ਆਇਆ ਪਰਸੋਂ ਵੀਡੀਓ ਤੇ ਪਾਤਾ।
ਹੂੰ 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 ਹੂੰ
ਸੰਧੂ ਸਾਹਿਬ ਆਪਾਂ ਵੇਖਿਆ ਕੱਖ ਨਹੀਂ, ਐਵੇਂ ਅਗਲੇ ਨੂੰ ਗਰੰਟੀ ਦੇ ਕੇ ਘਲਾ ਦੀ, ਅਗਲਾ ਭਲ ਕੇ ਰੱਟਾ ਪਾਈ ਫਿਰ ਤੂੰ ਸੂੰਦਿਆ ਤੱਕ ਆਖਿਆ ਦੁੱਧ ਦੇਊਗੀ।
ਹੂੰ ਵੀ ਸਾਲ ਭਰ ਨਹੀਂ ਮਿਲੀ ਸਾਡੇ ਘਰ ਜਾ ਕੇ।
ਬਸ
ਹਨਾ। ਲਓ ਵੀ ਪਸ਼ੂ ਪਸ਼ੂਆਂ ਦੀਆਂ ਜਾਂ ਮੱਝਾਂ ਝੋਟੀਆਂ ਦੀਆਂ ਜਾਤਾਂ ਨੇ, ਠੀਕ ਆ ਜੀ, ਨਸਲਾਂ ਬਰੀਡਾਂ ਨੇ।
ਹਾਂਜੀ ਹਾਂਜੀ,
ਕਈ ਵਾਰ ਹੁੰਦਾ ਵੀ ਪਸ਼ੂ ਮੰਨ ਲਾ ਵੀ ਮਹੀਨੇ ਬਾਅਦ ਸੂਣਾ ਤੇ ਅੱਜ ਭਾਵੇਂ ਛੱਡ ਦੋ ਉਹਨੂੰ।
ਛੱਡ ਦੋ
ਕਈ ਵਾਰ ਹੁੰਦਾ ਵੀ ਜਦੋਂ ਲੱਗਦਾ ਪਸ਼ੂ ਬਣਦਾ ਦੋ ਤਿੰਨ ਮਹੀਨੇ ਹਰਿਆ ਹਰ ਵਾਰੀ ਆਇਆ ਪਸ਼ੂ ਆ, ਤਿੰਨਾਂ ਦੋ ਤਿੰਨਾਂ ਚੌਂ ਮਹੀਨਿਆਂ ਬਾਅਦ ਕਈ ਵਾਰ ਇੱਕ ਡੰਗ ਪੈਣ ਨੂੰ ਕਰਦੀਆਂ ਨੇ।
ਬਸ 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 ਉਹ ਚੀਜ਼ ਹੈ ਨਾ ਵੀ ਆਪਾਂ ਵੇਖਿਆ ਨਹੀਂ ਸੂਆ, ਆਪਾਂ ਹੁਣ ਸਾਰੇ ਸੂਏ ਦਾ ਫਿਰ ਰਿਕਾਰਡ ਦੱਸ ਦਈਏ।
ਇਹ ਆਪਾਂ ਇਹਨਾਂ ਕਰਮਾਂ ਵਾਲੀਆਂ ਨੇ ਵੀ ਬੰਦਿਆਂ ਵਾਂਗੂ ਆ। ਬਿਲਕੁਲ।
ਨਹੀਂ
ਲਓ ਵੀ ਪੂਰੀ ਗੱਲਬਾਤ ਕਰਾਂਗੇ ਮੇਰਾ ਵੀਰੇ, ਛੇ ਨਗ ਨੇ, ਪੂਰੀ ਤਸੱਲੀ ਨਾਲ ਦਿਖਾਵਾਂਗੇ। ਮੋਟੇ ਤੌਰ ਤੇ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਦੋ ਗੱਭਣਾਂ ਚਾਰ ਸੂਈਆਂ। ਆਓ ਕਰਦੇ ਆ ਪੂਰੀ ਡਿਟੇਲ ਸਾਂਝੀ, ਜੁੜੇ ਰਹੋ ਵੀਡੀਓ ਦੇ ਨਾਲ।
ਕਰਾਂਗੇ ਤੱਕ ਇਧਰੋਂ ਹੀ ਲੱਗੀ ਹੈ ਸੰਧੂ ਸਾਹਿਬ ਨੀਲੀ ਮਹਿਰ।
ਇੱਕ ਪਾਸਿਓਂ ਲੱਗ ਜਾਂਦੇ ਆ, ਇਧਰੋਂ niliravi ਦੀ ਮੱਝ ਤੋਂ ਕਰਦੇ ਆ ਸ਼ੁਰੂਆਤ।
ਹਾਂਜੀ,
ਸੋ niliravi ਦੀ ਦੋਸਤੋ ਇੱਕ ਮੱਝ ਤੁਸੀਂ ਸਾਹਮਣੇ ਦੇਖ ਲਓ, ਬਹੁਤ ਪਿਆਰੀ ਮੱਝ ਆ। ਟੇਢੇ ਪਾਸੇ ਕੱਟ ਆ ਗਿਆ, ਸੱਜੇ ਪਾਸੇ, ਠੀਕ ਆ ਜੀ। ਅੱਖਾਂ ਬਿੱਲੀਆਂ ਦੋਵੇਂ, ਮਾਰਕਿੰਗ ਦੇ ਵਿੱਚ ਪ੍ਰੋਪਰ ਆ, ਕੋਈ ਕਿਸੇ ਪਾਸਿਓਂ ਟੁੱਟਵੀਂ ਮਾਰਕਿੰਗ ਨਹੀਂ ਹੋਊਗੀ, ਠੀਕ ਆ ਜੀ। ਵਾਧੂ ਘਾਟੂ ਕੋਈ ਲੱਤਾਂ ਤੇ ਨਿਸ਼ਾਨ, ਕੋਈ ਪਿੱਠ ਤੇ ਨਿਸ਼ਾਨ ਨਹੀਂ ਹੋਊਗਾ, ਠੀਕ ਆ ਜੀ। ਇੱਧਰ ਦੇਖੋ ਸੋਨੀ ਵੀਰੇ, ਕਿੰਨੇ ਦਿਨਾਂ ਦੀ ਸੂਈ ਹੈ?
ਆ ਸੰਧੂ ਸਾਹਿਬ ਬੱਚੇ ਦੇ ਝਲਕ ਮਰਾ ਦੇ ਮਾੜੇ ਜਿਹਾ, ਪਰਲਾ ਬੱਚਾ ਬੈਠਾ ਜੋ,
ਦਿਖਾ ਦਿੰਨੇ ਆ ਵੈਸੇ ਫਿਰ ਵੀ ਕੋਈ ਐਸਟੀਮੇਟ।
ਕੋਈ ਦਸਾਂ ਬਾਰਾਂ ਦਿਨਾਂ ਦਾ ਸੂਆ ਹੋਊਗਾ ਜੀ।
ਦਸਾਂ ਬਾਰਾਂ ਦਿਨਾਂ ਦੀ ਸੂਈ ਹੈ, ਸੂਈਆਂ 'ਚ ਹੋਊਗੀ ਤੀਜਾ ਕਿ ਕਿਵੇਂ?
ਹੋਰ ਸੰਧੂ ਸਾਹਿਬ ਦੂਜਾ ਹੀ ਦੱਸਿਆ, ਪਰ ਆਪਾਂ ਤੀਜਾ ਕਰਕੇ ਦੇਣੀ ਆ।
ਠੀਕ ਹੈ ਵੀਰੇ। ਲਓ ਜੀ, ਸੋ ਫੇਸ ਕੁਆਲਿਟੀ ਚੰਗੀ ਹੈ, ਠੀਕ ਹੈ ਜੀ। ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਕੋਈ ਦਸਾਂ ਗਿਆਰਾਂ ਬਾਰਾਂ ਕੁ ਦਿਨਾਂ ਦਾ ਜਿਹੜਾ ਦੋਸਤੋ ਸੂਆ। ਬਾਕੀ ਬੱਚਾ ਤੁਹਾਨੂੰ ਦਿਖਾ ਦਾਂਗੇ। ਮਗਰ ਕੱਟੀ ਇਹਦੇ, ਮਗਰ ਕੱਟਾ ਮੇਲ ਕਾਫ ਆ, ਬੱਚਾ ਦਿਖਾਵਾਂਗੇ, ਠੀਕ ਹੈ ਜੀ।
ਕੱਟਾ ਜੀ।
ਆਹ ਦੇਖੋ, ਇਹੋ ਬੱਚਾ ਸੋਨੀ ਵੀਰੇ,
ਹਾਂ ਜਾਓ ਪਰਲਾ ਪਰਲਾ ਸੰਧੂ ਸਾਹਿਬ, ਆਓ ਪਰਲਾ ਵਿਚਕਾਏ ਬੈਠਾ ਜੋ।
ਆ ਜਿਹੜਾ ਮੱਥੇ 'ਚ ਫੁੱਲ ਆ, ਠੀਕ ਹੈ ਜੀ, ਇਹ ਬੱਚਾ, ਠੀਕ ਹੈ ਜੀ।
ਹਾਂਜੀ ਹਾਂਜੀ,
ਅੱਖ ਬਿੱਲੀ ਮਨਕੀ ਹੈ ਬੱਚੇ ਦੀ ਵੀ, ਕੱਟਾ ਮਗਰ ਆ ਮੇਲ ਕਾਫ। ਇਸ ਵਕਤ ਸੋਨੀ ਵੀਰੇ ਦੁੱਧ ਦੀ ਗੱਲ ਕਰੀਏ ਕਿੰਨਾ ਚਵਾ ਜੀ?
ਦੁੱਧ ਸੰਧੂ ਸਾਹਿਬ ਇਹ ਕੋ ਹੋਊਗਾ ਗਿਆਰਾਂ ਤੋਂ ਬਾਰਾਂ ਕਿਲੋ, ਪਰ ਆਪਾਂ ਦਸ ਦੀ ਗਰੰਟੀ ਦੇ ਕੇ ਘਲਾਉਣੀ ਆ।
ਠੀਕ ਹੈ ਜੀ।
ਤੇ ਆਪਣੇ ਆਪ ਤੇ ਆਪਾਂ ਕਿਲੋ ਘੱਟ ਦੱਸ ਕੇ ਘਲਾਉਣਾ ਵਾ, ਅਗਲੇ ਦੇ ਘਰੇ ਜਾ ਕੇ ਵਧੇ।
ਹਾਂ ਲਓ ਜੀ,
ਦੁੱਧ ਪਰ ਗਿਆਰਾਂ ਤੋਂ ਵੀ ਵੱਧ ਹੋਊਗਾ, ਬਾਰਾਂ ਹੀ ਹੋਵੇ, ਪਰ ਆਪਾਂ ਦਸ ਦੀ ਗਰੰਟੀ ਦੇਣੀ ਆ।
ਠੀਕ ਹੈ, ਠੀਕ ਹੈ ਜੀ। ਲਓ ਵੀ ਠੀਕ ਹੈ ਜੀ, ਦਸ ਕਿਲੋ ਦੀ ਗਰੰਟੀ ਤਸੱਲੀ ਦੋਸਤੋ ਰਹੂਗੀ। ਬਾਕੀ ਵੇਣ ਵੂਣ ਹਵਾਨੇ ਚੱਡੇ ਦੇ ਉੱਤੇ ਕਾਫੀ ਆ। ਕੋਈ ਕਿਸੇ ਰਕਮ ਦੀ ਸੋਨੀ ਵੀਰੇ ਸਾਰੇ ਮਾਲ ਸਾਰੇ ਪਸ਼ੂਆਂ ਦੀ ਗੱਲ ਕਰੀਏ, ਜਿਹੜੀਆਂ ਮੱਝਾਂ ਆਪਣੇ ਕੋਲ ਸੂਈਆਂ, ਭੂਰ ਛੱਟਾ ਤੇ ਨਹੀਂ ਗਾ ਕਿਸੇ?
ਸੰਧੂ ਸਾਹਿਬ ਜੇ ਭੂਰ ਛੱਟਾ ਹੋਊਗਾ ਤਾਂ ਆਪਾਂ ਪਿਛਲੀ ਵਾਰੀ ਆਪਾਂ ਛੱਟਾ ਮਾਰਦੀ ਨਾ, ਆਪਾਂ ਦੱਸ ਕੇ ਦਿੱਤੀ ਕਿ ਇਹਦੇ ਛੱਟਾ ਹੈਗਾ ਜੋ।
ਆ ਆ
ਜੇ ਹੋਊਗਾ ਤੇ ਸੰਧੂ ਸਾਹਿਬ ਪਹਿਲਾਂ ਦੱਸਾਂਗੇ। ਮਾੜੀ ਜਿਹੀ ਸ਼ਰਤ ਮਾਰਦੀ, ਉਹ ਵੀ ਤੁਹਾਨੂੰ ਦੱਸਿਆ ਇਹ ਵੀ ਸ਼ਰਤ ਮਾਰਦੀ ਜੋ।
ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਗੱਲਬਾਤ ਰਹੂਗੀ। ਬਾਕੀ ਮੇਰਾ ਭਰਾ ਬੇਧੜਕ ਤਸੱਲੀ ਨਾਲ ਤੁਸੀਂ ਸੌਦਾ ਕਰ ਸਕਦੇ ਹੋ ਦਸ ਕਿਲੋ ਦੁੱਧ ਦੇ ਬਿਹਾਫ ਤੇ। ਸੋਨੀ ਵੀਰੇ ਕੀ ਮੁੱਲ ਡਿਮਾਂਡ?
ਮੋਲ ਤੇ ਸੰਧੂ ਸਾਹਿਬ ਭਾਵੇਂ ਇੱਕ ਪੰਜ ਕਰ ਲਈਏ,
ਹਾਂਜੀ,
ਅੱਜ ਪਚਾਨਵੇਂ ਹਜ਼ਾਰ ਦੀ ਦੇ ਦਈਏ।
ਸੋਚੀ ਜੇ ਪੈ ਗਏ ਜੇ।
ਉਹ ਮੈਂ ਭਾ ਵੇਖ ਕੇ ਮੈਂ ਕਿਹਾ ਅੱਜ ਬਿਲਕੁਲ ਰਾਤ ਵਾਲਾ ਕੰਮ ਹੀ ਕਰ ਦੇਣਾ ਵਾ।
ਆਹ ਬਿਲਕੁਲ ਬਿਲਕੁਲ ਜਾਇਜ਼ ਪਚਾਨਵੇਂ।
ਹਾਂ
ਹੋਰ ਵੱਜਦੀ ਛਾਲ ਮਾਰ ਦਈਏ, ਵੇਖੋ ਕਰਦੇ ਆਪੇ ਕਰਦੇ।
ਚੱਲ ਤੁਸੀਂ ਕਰ ਦਿਓ ਫਿਰ ਜੋ ਕਰਨਾ ਜੋ। ਨਹੀਂ ਅੱਜ ਤੁਹਾਡੇ ਕੋਲ ਕਰਾ ਦੇਣਾ, ਅੱਜ ਸੰਗਰਾਂਦ ਵਾਲਾ ਦਿਨ ਆ।
ਬਾਨਵੇਂ ਦੀ ਜਾਣ ਦਈਏ ਫਿਰ, ਬਾਨਵੇਂ ਦੀ।
ਹਾਂਜੀ ਦੇ ਦਾਂਗੇ ਜੀ।
ਚਲੋ ਵੀ ਬਾਨਵੇਂ ਹਜ਼ਾਰ ਦੀ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ।
ਹਾਂ
ਬਾਕੀ ਦਸ ਕਿਲੋ ਦੁੱਧ ਸੱਜਰਤਾ ਦੀ ਸੂਈ ਆ।
ਦਸ ਤੋਂ ਵੱਧ ਬਾਰਾਂ ਕਿੱਲੋ ਹੀ ਹੋਊਗਾ ਦੁੱਧ ਸੰਧੂ ਸਾਹਿਬ, ਕਿਸੇ ਦੇ ਘਰੇ ਜਾ ਕੇ ਵਧੂਗਾ, ਪਰ ਆਪਾਂ ਦਸ ਕਿੱਲੋ ਦੀ ਗਰੰਟੀ ਦੇਣੀ ਆ।
ਹਾਂ ਚਲੋ ਵੀ ਠੀਕ ਆ। ਇੱਕ ਸੈਕਿੰਡ ਨੰਬਰ ਤੇ ਕਿਸਾਨ ਵੀਰੋ ਇਧਰਲੇ ਪਾਸੇ ਤੁਹਾਨੂੰ ਆਪਾਂ ਇੱਕ ਝੋਟੀ ਦਿਖਾ ਦਿੰਦੇ ਆ। ਮੱਝ ਵੈਸੇ ਇਹ ਵੀ ਥੱਲਿਓਂ ਫੱਬੀ ਖਲੋਤੀ ਅੱਜ ਦੀ ਘੜੀ।
ਲੇਵੇ ਦੀ ਸਾਫ ਸੁਥਰੀ ਆ, ਵੱਡੀ ਮੱਝ ਆ, ਠੀਕ ਆ ਜੀ, ਫੁੱਲ ਵਜਨ, ਫੁੱਲ weight। ਸੋਨੀ ਵੀਰੇ, ਸੂਆ ਦੂਜਾ ਦੂਜਾ ਕਿ ਜਾਪਦੀ ਹੈ ਕਿ ਤੀਜਾ ਵੀ ਹੋ ਸਕਦੀ ਹੈ?
ਤੀਜਾ ਵੀ ਸਮਝ ਲਵੇ ਕੋਈ ਵੀਰ ਵੀਰ।
ਲਓ ਵੀ ਠੀਕ ਆ ਜੀ, ਵੈਸੇ ਚਿਹਰੇ ਮੋਹਰੇ ਤੋਂ ਦੂਜਾ ਸੂਆ ਵੀ ਕਿਸਾਨ ਵੀਰੋ ਜਾਪਦੀ ਹੈ, ਬਾਕੀ ਤੀਜੇ ਵੀ ਸਮਝ ਸਕਦੇ ਹੋ ਤੁਸੀਂ। ਥੋੜਾ ਇੱਕ ਮਿੰਟ ਰੋਕ ਲਿਓ ਸੋਨੀ ਵੀਰੇ ਇੱਥੇ। ਆ ਲੈ, ਆ ਲੈ। ਹਾਂ, ਤੋਰੋ ਵੀਰ ਸੋਨੇ। ਬਾਕੀ ਲੇਵੇ ਲੂਵੇ ਦਾ ਥੱਲੇ ਖਲਾਰ ਬੜਾ ਹਨਾ, ਭਾਂਡਾ ਭੁੰਡਾ ਚੰਗਾ ਬਣਾਈ ਫਿਰਦੀ ਅੱਜ ਦੀ ਘੜੀ ਕਰਮਾਂ ਵਾਲੀ।
ਬਹੁਤ ਜ਼ਿਆਦਾ ਸੰਧੂ ਸਾਹਿਬ ਹੱਲੇ ਦੇ ਚੀਪਾ ਹੀ ਆ। ਹਾਂਜੀ ਹਾਂਜੀ
ਸੋ ਫੱਬੀ ਖਲੋਤੀ ਹੈ ਦੋਸਤੋ, ਤੀਜਾ ਸੂਆ, ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਬਿਲਕੁਲ ਮਗਰ ਪੂਛ ਤੇ ਕੁਝ ਕੁ ਵਾਲ ਜਿਹੜੇ ਵਾਈਟ ਚਿੱਟੇ ਮਿਲਣਗੇ ਤੁਹਾਨੂੰ। ਬਾਕੀ ਓਵਰਆਲ ਢਾਂਚੇ ਦੀ ਗੱਲ ਕਰੀਏ ਤੇ ਚੌੜਾ ਪਿੱਠ ਪੁੜਾ, ਵੱਡੀ ਮੱਝ ਆ, ਵੱਡੀ ਮੱਝ ਮੰਨ ਕੇ ਮੇਰਾ ਵੀਰ ਕੋਈ ਵੀ ਸੱਜਣ ਸੌਦਾ ਕਰੇ, ਫੁੱਲ ਵਜਨ weight ਆ। ਬਾਕੀ ਲੇਵੇ ਦੀ ਬਣਤਰ ਦੀ ਗੱਲ ਕਰੀਏ ਤੇ ਮੁੱਠੀ ਮੁੱਠੀ ਥਣ, ਵੰਡ ਸਪੇਸ ਬਹੁਤ ਵਧੀਆ। ਆ ਦੇਖੋ
ਸੰਧੂ ਸਾਹਿਬ, ਸ਼ਾਹੀ ਬਹੁਤ ਜ਼ਿਆਦੀ ਆ।
ਆ
ਇੱਕ ਵੀਰ ਅੱਜ ਸਵੇਰੇ ਆਇਆ, ਕਹਿੰਦਾ ਰੋਗਨ ਕੀਤਾ ਤੂੰ?
ਵੀ ਆ ਵਾਹ, ਗੱਲ ਇਹ ਵੀ ਜਿਵੇਂ ਬਿਲਕੁਲ ਕਾਲਾ ਰੋਗ ਨਹੀਂ ਕੀਤਾ ਹੁੰਦਾ।
ਮੈਂ ਕਿਹਾ ਭਰਾ ਸ਼ਾਹੀ ਇਹਦੀ ਇੰਨੀ ਜ਼ਿਆਦੀ ਆ। ਹਾਂਜੀ,
ਸੋ ਕਰਮਾਂ ਵਾਲੀ ਨੂੰ ਦੇਖੋ, ਠੀਕ ਆ ਜੀ। ਬਾਕੀ ਥਣ ਥੁਣ ਅੰਗ ਪਰ ਕਿਵੇਂ ਘੜ ਘੜ ਕੇ ਲੱਗੇ ਆ। ਸੋ ਆਹ ਪਿੰਡੇ ਵਾਲੀ ਸਾਈਡ ਤੋਂ, ਠੀਕ ਆ ਜੀ। ਬਾਕੀ ਪੁੜੇ ਪੁੜੇ ਨਵਾਈ ਆਉਂਦੀ ਕਰਮਾਂ ਵਾਲੀ। ਸੋ ਕੱਢ ਦੇ ਸੋਨੀ ਫਿਰ ਕੋਈ ਦੋ ਚਾਰ ਦਿਨ ਕੱਢ ਜਾਵੇ।
ਕਰਦੇ ਭਾਵੇਂ ਸੰਧੂ ਸਾਹਿਬ ਦੋ ਚਾਰ ਦਿਨ ਕਰਦੇ, ਬਾਕੀ ਬਾਹਰੋਂ ਲਿਆ ਜਿਹੜੀ ਚੀਜ਼ ਹੈ ਸਾਰੀ ਭਰ ਦੇਣੀ ਮੈਂ ਨੇ ਸੁੰਦੀ ਸੁੰਦੀ ਨੇ।
ਹੂੰ ਲਓ ਵੀ ਸਫਾਈ ਵਾਲੀ ਮੈਂ ਆ, ਮੇਰਾ ਭਰਾ ਚੈੱਕ ਕਰੋ ਤਸੱਲੀ ਨਾਲ, ਬਹੁਤ ਚੰਗੀ ਥੱਲਿਓਂ ਕਾਫੀ ਬਣੀ ਖਲੋਤੀ ਆ, ਫੇਸ ਕੁਆਲਿਟੀ ਸੋਹਣੀ ਆ, ਮੂੰਹ ਮੱਥਾ ਰੰਗ ਢੰਗ ਬਾਡਾ ਬੂਡਾ ਚੰਗਾ ਸਟਰਕਚਰ ਆ ਇਸ ਮੈਂ ਦਾ। ਸੋਨੀ ਵੀਰੇ ਕੀ ਮੁੱਲ ਦੀ ਆ?
ਮੁੱਲ ਤੇ ਸੰਧੂ ਸਾਹਿਬ ਇੱਕ ਚਾਲੀ ਕਰਦੇ ਆ, ਇਹੋ ਜਿਹੀਆਂ ਚਾਲੀ ਤੋਂ ਬਾਹਰ ਵੀ ਵੇਚੀਆਂ, ਪਰ ਅੱਜ ਭਾਅ ਦੇ ਹਿਸਾਬ ਨਾਲ ਜਿਹੋ ਜਿਹਾ ਰੋਤਾ ਜੀ ਉਸ ਹਿਸਾਬ ਦੇ ਮੁੱਲ ਕਰ ਦੇਣਾ ਆਪਾਂ।
ਆ ਹੂੰ ਬਿਲਕੁਲ
ਤੇ ਦੇ ਦਈਏ ਆਪਾਂ ਇੱਕ ਪੈਂਤੀ ਦੀ ਮੈਂ।
ਇੱਕ ਪੈਂਤੀ ਦੀ,
ਹਾਂ,
ਪੈਂਤੀ ਚੌਂਤੀ ਨਾ ਕਰੀਏ ਸੋਨੀ, ਹੋਰ ਗੱਲ ਕਰ ਦਈਏ।
ਜੋ ਫਿਰ ਜੋ ਸੰਧੂ ਸਾਹਿਬ ਅੱਜ ਤੁਸੀਂ ਕਹਿਤਾ ਨਾ ਉਹਨੇ ਦੀ ਫੜਾ ਦੇਣੀ ਆਪਾਂ।
ਲਓ ਵੀ ਮੇਰਾ ਭਰਾ ਇੱਕ ਵਾਰੀ ਤੁਸੀਂ ਬਿਲਕੁਲ ਝਾਤ ਮਾਰੋ ਚੰਗੀ ਤਸੱਲੀ ਨਾਲ ਦੋਸਤੋ, ਮੱਝ ਕਿਸੇ ਪਾਸੇ ਨਹੀਂ ਖੁੰਝੇਗੀ, ਵੱਡੀ ਆ। ਜਿਹੜਾ ਮੇਰਾ ਵੀਰ ਕੋਈ ਸ਼ੌਂਕ ਰੱਖਦਾ, ਠੀਕ ਆ ਜੀ। ਦੁੱਧ ਦੇ ਕਰਮਾਂ ਵਾਲੀ ਆਪਦੀ ਸਮਝ ਅਕੋਰਡਿੰਗ ਤੁਸੀਂ ਵੇਖ ਲਿਆ ਜੇ ਵੀ ਚੌਦਾਂ ਚਵਾ ਜੇ, ਤੇਰਾਂ ਚਵਾ ਜੇ, ਪੰਦਰਾਂ ਚਵਾ ਜੇ, ਉਹ ਆਪਦੀ ਸੋਚ ਵੇਖ ਲਿਆ ਜੀ।
ਗਰੰਟੀ ਤੇ ਬੜੀ ਦਿੱਤੀ ਸੰਧੂ ਸਾਹਿਬ, ਪੰਦਰਾਂ ਕਿਲੋ ਦੇ ਸੀ, ਪਰ ਆਪਾਂ ਲੈ ਤੋਂ ਆਪਾਂ ਥਣ ਵਗਦੇ ਵੇਖ ਕੇ ਲਿਆਂਦੀ ਆ।
ਹਾਂ ਬਿਲਕੁਲ ਬਿਲਕੁਲ, ਥਣ ਮੇਰਾ ਭਰਾ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਨਹੀਂ ਬਸ
ਮਤਲਬ ਆਪਦੀ ਸੇਵਾ ਤੁਸੀਂ ਕਰ ਲਈ ਕਿਸੇ ਭਰਾ ਨੇ ਚੰਗੀ ਸਾਂਭ ਸੰਭਾਲ ਦੇ ਵਿੱਚ, ਚੌਦਾਂ ਵੀ ਚਵਾ ਸਕਦੀ ਇਹੋ ਜੀ ਮੈਂ ਪੰਦਰਾਂ ਵੀ ਚਵਾ ਸਕਦੀ ਹੈ।
ਹਲੇ ਸੰਧੂ ਸਾਹਿਬ ਬਹੁਤ ਬਾਨੀ ਆ ਜਿਹੜੀ ਚੀਜ਼ ਇਹਨੇ ਭਰ ਜਾਣੀ ਹੈ ਲਿਖਣ ਸੁੰਦੀ ਸੁੰਦੀ ਨੇ।
ਭਰ ਜਾਣੀ ਭਰ ਜਾਣੀ। ਬਾਕੀ ਲੇਵੇ ਦੀ ਕਰਮਾਂ ਦੀ ਬਣਤਰ ਬਹੁਤ ਪਿਆਰੀ ਹੈ, ਪਸੰਦ ਆਊਗੀ ਭਰਾਵਾਂ ਨੂੰ।
ਹਾਂਜੀ,
ਵੈਸੇ ਮੱਝਾਂ ਆਪਾਂ ਰੋਜ਼ ਹੀ ਵੇਖਦੇ ਆ, ਇਹੋ ਜਿਹਾ ਚੌਰਸ ਲੇਵਾ ਬਿਲਕੁਲ ਗੁਣੀਆਂ ਦੇ ਵਿੱਚ ਜਿਵੇਂ ਗੱਲ ਕਰਦੇ ਆ ਉਹ ਗੱਲਬਾਤ ਆ। ਤੇ ਸੋਨੀ ਵੀਰੇ ਕੋਈ ਚੌਂਤੀ, ਕੋਈ ਪੈਂਤੀ, ਕੋਈ ਤੇਤੀ ਨਾਲ ਗੱਲ ਕਰੀਏ, ਤੀਹ ਥੋੜਾ ਬਹੁਤਾ ਅੰਦਰ ਬਾਹਰ ਕਰ ਦਈਏ ਮਾਨਤਾ, ਤੀਹ ਅੰਦਰ ਬਾਹਰ ਕਰਕੇ ਦਈਏ, ਮੈਂ ਇਹਦਾ ਅੰਦਰ ਕਰ
ਜਿੰਨੇ ਦੀ ਸੰਧੂ। ਹਾਂਜੀ, ਨਹੀਂ ਬਾਹਰ ਕਰੀਏ ਮੈਂ ਤੇ ਨਾ ਚੱਲ ਪੂਰੇ ਤੀਹ ਦੀ ਕਰ ਦਾਂਗੇ ਸੰਧੂ ਸਾਹਿਬ।
ਹੋਰ ਛੱਡਣਾ ਇਹਦੇ ਵਿੱਚੋਂ ਆਪਾਂ ਜੇ ਦੋ ਹੋਰ ਛੱਡ ਦੇ, ਅਠਾਈ ਦੀ ਜਾਣ ਦੇ, ਢੋਲੇ ਗਾਉਂਦੀ ਜਾਵੇ ਕਰਮ ਵਾਲੀ ਕੇ।
ਚੱਲ ਦੇ ਦਾਂਗੇ, ਦੇ ਦਾਂਗੇ ਸੰਧੂ ਸਾਹਿਬ,
ਲਓ ਵੀ ਅਠਾਈ ਦੀ ਦੋਸਤੋ ਝੋਟੀ ਮਿਲੂਗੀ, ਇਹ ਮੱਝ ਮਿਲੂਗੀ।
ਦੇ ਦਾਂਗੇ।
ਬਾਕੀ ਮੇਰਾ ਭਰਾ ਵੇਖੋ, ਠੀਕ ਹੈ ਜੀ, ਚਲੋ ਜਿੱਥੋਂ ਪਿੱਛੋਂ ਵੀ ਆਈ ਹੈ, ਕਿਸੇ ਭਰਾ ਨੇ ਘਰ ਖਵਾਇਆ, ਚੰਗੀ ਸੇਵਾ ਦੇ ਵਿੱਚੋਂ ਪਲੀ ਪਲੀਤੀ ਆ, ਤੇ ਫਿਰ ਜਾ ਕੇ ਦੋਸਤੋ ਇਹੋ ਜਿਹੇ ਪਸ਼ੂ ਤਿਆਰ ਹੁੰਦੇ ਆ। ਇੱਕ ਹੋਰ ਆਪਾਂ ਝੋਟੀ ਦਿਖਾ ਦਿੰਨੇ ਆ, ਗੋਲ ਸਿੰਗੀ ਹੈ, ਛੋਟਾ ਸਿੰਗ, ਫੁੱਲ ਵਜਨ ਵੇਟ ਆ। ਸੋਨੀ ਵੀਰੇ ਇਹ ਵੀ ਮੈਨੂੰ ਲੱਗਦਾ ਵੀ ਤਿਆਰੀ ਆ।
ਲੈ ਆ ਲੈ ਜੂ ਲੈ ਸੰਧੂ ਸਾਹਿਬ, ਪੰਜ ਚਾਰ ਦਿਨ ਹਲੇ ਬਾਹਰੋਂ ਇਹ ਵੀ ਬੜੀ ਮੈਂ ਬਹੁਤ ਢਿੱਲਾ ਢਿੱਲਾ ਲੈ
ਆ ਸੋ ਬਾਕੀ ਖਲਾਰ ਖਲੂਰ ਦੋਸਤੋ ਲੇਵੇ ਦਾ ਕਾਫੀ ਆ। ਸੂਬਿਆਂ ਦੇ ਵਿੱਚ ਆਪਦੀ ਸਮਝ ਤੁਸੀਂ ਵੇਖਣੀ ਆ, ਕਿਉਂਕਿ ਦੂਜੇ ਸੂਬੇ ਵੀ ਬਹੁਤੇ ਵੀਰ ਆਪਾਂ ਕਹਿ ਦਿੰਦੇ ਆ ਜਦੋਂ ਘਰੋਂ ਕਿਸੇ ਨੇ ਪਸ਼ੂ ਵੇਚਣਾ, ਤੀਜੇ ਸੂਬੇ ਵੀ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ।
ਤੀਜਾ ਵੀ ਹੋ ਸਕਦਾ ਸੰਧੂ ਸਾਹਿਬ। ਹਾਂਜੀ,
ਬਾਕੀ ਵਜਨ ਵੇਟ ਇਹਨੂੰ ਕਰਮ ਵਾਲੀ ਨੂੰ ਵੀ ਬਿਲਕੁਲ ਉਹਦੇ ਨਾਲ ਦੇ ਲੱਗਾ। ਚਲੋ ਕਿਸੇ ਭਰਾ ਦਾ ਸ਼ੌਂਕ ਹੁੰਦਾ ਵੀ ਦੋ ਮੱਝਾਂ ਲੈਣੀਆਂ ਤੇ ਦੋਵੇਂ ਫੁੱਲ ਵਜਨ ਵੇਟ ਵਾਲੀਆਂ ਹੋਣ ਤੇ ਚੰਗੇ ਦੁੱਧ ਰਿਕਾਰਡ ਵਾਲੀਆਂ ਹੋਣ, ਤਾਂ ਤਕਰੀਬਨ ਬਾਕੀ ਆਈਡੀਆ ਤੁਸੀਂ ਆਪਦਾ ਲਾਉਣਾ ਹੁੰਦਾ, ਜਿੱਥੋਂ ਤੱਕ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਸਕਦੇ ਆ ਉਹ ਦਿਖਾ ਰਹੇ ਆ, ਠੀਕ ਆ ਜੀ। ਫੁੱਲ ਵਜਨ ਵਟਾ, ਸਿੰਗਲ ਹੱਡੀ, ਮੂੰਹ ਮੱਥੇ ਦੀ ਗੱਲ ਕਰੀਏ ਤਾਂ ਬਿਲਕੁਲ ਛੋਟਾ ਸਿੰਗ। ਇੱਧਰ ਵੇਖੋ ਜੀ, ਢਾਂਚਾ ਢੂੰਚਾ ਕਰਮ ਵਾਲੀ ਨੂੰ ਫੁੱਲ ਬੜਾ ਫੁੱਲ ਹੀ ਹੈਵੀ ਆ। ਲਓ ਜੀ, ਠੀਕ ਆ ਜੀ। ਸੋ ਇਹ ਆ ਦੋਸਤੋ ਪਲੀਆਂ ਸੰਭੀਆਂ ਮੱਝਾਂ ਜਿਹੜੀਆਂ ਆਪਾਂ ਗੱਲ ਕਰਦੇ ਆ। ਸੋ ਮੰਜੇ ਡਹਿੰਦੇ ਆ ਕਰਮ ਵਾਲੀਆਂ ਦੇ ਵਿੱਚ ਉੱਤੇ, ਠੀਕ ਆ ਜੀ, ਤੇ ਜਿਵੇਂ ਇੱਕ ਮੱਝਾਂ ਨੂੰ ਦੋ ਮੱਝਾਂ ਨੂੰ ਵਿੱਚ ਪਾਉਂਦੀਆਂ ਨੇ, ਠੀਕ ਆ। ਫੁੱਲ ਵਜਨ ਵੇਟ ਹੈ। ਇੱਧਰੋਂ ਥੋੜਾ ਥਣ ਦਾ ਤੁਹਾਨੂੰ ਆਪਾਂ ਵਿਖਾ ਦਈਏ, ਠੀਕ ਆ ਜੀ। ਆਹ ਦੇਖੋ ਸੋਨੀ ਵੀਰੇ, ਬਾਕੀ ਤਿੱਪਣ ਦੀ ਪੂਰੀ ਇੱਕ ਰਿਪੋਰਟ ਆ
ਟਿੱਪਣ ਇੱਕ ਨੰਬਰ ਹੈ ਸੰਧੂ ਸਾਹਿਬ। ਬਾਕੀ ਆਪਾਂ ਤਪਾ ਕੇ ਦੇਵਾਂਗੇ। ਬਾਕੀ ਜੇ ਕੋਈ ਆਨਲਾਈਨ ਮੰਗਾਊ ਤਾਂ ਬੇਸ਼ੱਕ ਦੀ ਦੱਸਦੀ ਮੈਂ ਮੇਰੀ ਟਿੱਪ ਲਵੇ।
ਆ ਤੇ ਇਹ ਸੋਨੀ ਵੀਰ ਕੀ ਮੁੱਲ ਦੀ ਆ, ਕਿੰਨੇ ਦੀ ਅੱਜ ਦੇ ਰਿਹਾ?
ਇਹ ਮੋਲ ਤੇ ਸੰਧੂ ਸਾਹਿਬ ਭਾਵੇਂ ਇੱਕ ਪੰਜੀ ਕਰ ਲਈਏ,
ਆ
ਇੱਕ ਵੀਹ ਦੀ ਦੇ ਦਈਏ, ਆ ਪੰਦਰਾਂ ਦੀ ਦੇ ਦਈਏ।
ਇੱਕ ਵੀਹ ਦੀ, ਪੰਦਰਾਂ ਦੀ ਦੇ ਦੇ, ਆਪੇ ਆ ਗਿਆ ਲਾਗੇ, ਫਿਰ ਮੈਨੂੰ ਹੁਣ ਤਾਂ ਫਿਰ ਕਹਿਣ ਦੀ ਲੋੜ ਹੀ ਕੋਈ ਨਹੀਂ ਸੋਨੀ।
ਤੇ ਨਹੀਂ, ਅੱਜ ਫਿਰ ਵੀ ਜੋ ਤੁਸੀਂ ਕਹੋਗੇ ਸੰਧੂ ਸਾਹਿਬ, ਅੱਜ ਮਾਨਤਾਨ, ਅੱਜ ਆਪਾਂ ਮੁੱਲ ਮੁੱਲ ਵੇਚਣ ਵਾਲੇ ਕਰਨੇ ਅੱਜ।
ਲਓ ਵੀ ਇੱਕ ਪੰਦਰਾਂ ਦੀ ਸੋਨੀ ਵੀਰ ਕਹਿ ਰਿਹਾ, ਠੀਕ ਆ ਜੀ। ਬਾਕੀ ਆਵਾਜ਼ ਤੁਹਾਡੀ ਆਪਾਂ, ਠੀਕ ਆ ਜੀ, ਇਹ ਮਿਲ ਜੇ। ਪੰਦਰਾਂ ਸੋਨੀ ਵੀਰ ਨੇ ਕਹਿ ਦਿੱਤੀ ਆ। ਸੋਨੀ ਵੀਰੇ ਦੋ ਛੱਡ ਦੀਆਂ ਤੇ ਤੇਰਾਂ ਦੀ ਹੁੰਦੀ ਹੈ ਕਿ ਕਿਵੇਂ ਹੋਰ ਕਰ ਦਈਏ ਥੋੜਾ ਬਹੁਤਾ, ਬਾਰਾਂ ਦੀ ਹੋ ਜਾਊਗੀ, ਠੀਕ ਆ ਜੀ।
ਜਾਂ ਬਾਰਾਂ ਦੀ ਦੇ ਦਾਂਗੇ ਸੰਧੂ ਸਾਹਿਬ।
ਸੋ ਬਾਰਾਂ ਦੀ ਦੋਸਤੋ ਇਹ ਮੱਝ ਮਿਲ ਜੂਗੀ, ਬੁਲਡੋਜ਼ਰ ਹੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂ, ਬਾਰਾਂ ਦੀ ਦੇ ਦਾਂਗੇ।
ਪਲੀ ਸਭੀ ਪੂਰੀ ਆ, ਤਸੱਲੀ ਨਾਲ ਤੁਸੀਂ ਵੇਖ ਲਓ, ਚੰਗਾ ਰੰਗ ਢੰਗਾ ਮੈਂ ਇਹਦਾ। ਚੱਡੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਹੈ, ਜਿੱਦਾਂ ਮਰਜ਼ੀ ਟਿੱਪ ਟੁੱਪ ਕੇ ਤਸੱਲੀ ਕਰਿਓ, ਠੀਕ ਆ। ਇੱਧਰ ਇੱਕ ਨੈਕਸਟ ਆਪਾਂ ਦਿਖਾ ਦਈਏ ਅਗਲੀ ਮੱਝ, ਇਹ ਸੂਈ ਆਪਣੇ ਕੋਲ ਸੋਨੀ ਕਿੰਨੇ ਦਿਨਾਂ ਦੀ
ਹਾਂਜੀ, ਸੂਈ ਸੂਈ ਮੈਂ ਉਹ ਬੱਚਾ ਖਲੋਤਾ ਸੰਧੂ ਸਾਹਿਬ, ਇਹ ਕੋਈ ਦਸਾਂ ਦਾ ਸਮਝ ਲੈ, ਪੰਦਰਾਂ ਦਾ ਵੀ ਸਮਝ ਲੈ ਭਾਵੇਂ ਕੋਈ ਵੀਰ।
ਆ? ਲਓ ਜੀ, ਇਹ ਕੱਟਾ ਤੁਹਾਨੂੰ ਦਿਖਾ ਦਿੰਦੇ ਆ, ਆਹ ਮਗਰ ਮੇਲ ਕਾਫ ਆ ਕੱਟਾ। ਕੋਈ ਪੰਦਰਾਂ ਕੁ ਦਿਨਾਂ ਦਾ ਐਸਟੀਮੇਟ ਲਾ ਲਿਆ ਜੇ। ਤੇ ਦੁੱਧ ਦੇ ਜਿਹੜੇ ਸੋਨੀ ਫਿਰ ਕਿੰਨਾ?
ਬਾਰਾਂ ਕਿਲੋ ਸੰਧੂ ਸਾਹਿਬ ਐ ਖੁੱਲਾ ਦੁੱਧ ਹੋਊਗਾ, ਗਿਆਰਾਂ ਦੀ ਗਰੰਟੀ ਦੇਣੀ ਆਪਾਂ।
ਲਓ ਜੀ, ਬਾਰਾਂ ਕਿਲੋ ਦੁੱਧ ਇਸ ਮਹਿ ਦੇ ਥੱਲੇ ਹੁਣ ਮੌਕੇ ਤੇ ਹਾਜ਼ਰ, ਬਾਰਾਂ ਕਿਲੋ ਤੇ ਪੰਦਰਾਂ ਦਿਨਾਂ ਦੀ ਸੂਈ, ਬਾਰਾਂ ਕਿਲੋ ਦੁੱਧ। ਸਟਾਰਟਿੰਗ ਤੋਂ ਹੀ ਆਪਾਂ ਪੁੱਛ-ਗਿੱਛ ਕਰ ਲਈ ਸੀ, ਚੋਣ ਜਵਾ ਦੇ ਪਸ਼ੂ ਸਾਰੇ ਬਿਲਕੁਲ ਓਕੇ ਰਿਪੋਰਟ ਆ। ਕਸਰ ਹੈਗੀ ਹੈ ਤੇ ਬਿਲਕੁਲ ਤੁਹਾਡੇ ਇੱਥੇ ਆਉਣ ਦੀ ਜਾਂ ਕਿਸੇ ਭਰਾ ਦੇ ਸਾਈ ਬਿਆਨਾ ਕਰਕੇ ਵੀਡੀਓ ਕਾਲ ਤੇ ਕਿਸੇ ਨੇ ਤਸੱਲੀ ਕਰਾਉਣੀ ਆ ਤੇ ਵੀਡੀਓ ਕਾਲ ਤੋਂ ਵੀ ਤੁਸੀਂ ਤਸੱਲੀ ਕਰਾ ਸਕਦੇ ਜੀ। ਸੋ ਆਪਣੀ ਹਮੇਸ਼ਾ ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ ਬੇਨਤੀ ਰਹੀ ਆ ਆਇਆ ਕਰੋ, ਕਿਉਂਕਿ ਲੱਖ ਰੁਪਏ ਤੋਂ ਉੱਤੇ ਉੱਤੇ ਮੱਝ ਮਿਲਦੀ ਹੈ, ਕੋਈ ਵੀ ਥੱਲੇ ਨਹੀਂ ਮਿਲਦੀ ਗੀ ਚੰਗੀ ਮੈਂ, ਇਸ ਕਰਕੇ ਆਇਆ ਕਰੋ, ਤਸੱਲੀ ਕਰਿਆ ਕਰੋ। ਇਧਰੋਂ ਥੋੜਾ ਜਿਹਾ ਆਪਾਂ ਤੁਹਾਨੂੰ ਲਾਗੇ ਤੋਂ ਇੱਕ ਵਾਰੀ ਥਣ ਲੇਵਾ ਦਿਖਾ ਦਈਏ। ਮਗਰ ਇਹਦੇ ਕਿਸਾਨ ਵੀਰੋ ਕੱਟਾ ਮੇਲ ਕਾਫ ਤੁਹਾਨੂੰ ਆਪਾਂ ਦਿਖਾਈ ਦਿੱਤਾ। ਆਹ ਦੇਖੋ, ਸੋ ਲੇਵਾ ਇਹ ਬੈਕ ਸਾਈਡ ਤੋਂ, ਠੀਕ ਆ ਜੀ। ਸੋਨੀ ਵੀਰੇ ਕੀ ਮੰਗਦੇ ਆ, ਕੀ ਡਿਮਾਂਡ ਕਰਦੇ ਆ ਜੀ?
ਇਹਦਾ ਮੁੱਲ ਤੇ ਸੰਧੂ ਸਾਹਿਬ ਇੱਕ ਬਾਈ ਮੰਗਦੇ ਆ,
ਆ
ਇੱਕ ਅਠਾਰਾਂ ਦੀ ਦੇ ਦਈਏ।
ਇੱਕ ਅਠਾਰਾਂ ਦੀ,
ਹਾਂਜੀ,
ਕੋਈ ਅਠਾਰਾਂ ਦੀ ਨਹੀਂ, ਕੋਈ ਪੰਦਰਾਂ ਦੀ ਨਹੀਂ, ਕੋਈ ਚੌਦਾਂ ਦੀ ਨਹੀਂ, ਗੱਲ ਹੋਰ ਕਰ ਲਾ ਹੁਣ।
ਤਾਂ ਤੇਰਾਂ ਦੀ ਦੇ ਦਈਏ।
ਤੇਰਾਂ ਦੀ ਉਸੇ ਭਾਈ ਜਾਂਦੇ ਹੈ।
ਉਸੇ ਪਾਈ ਜਾਂ ਅੰਦਰ ਇੱਕੇ ਪਾਈ ਦਵਾ
ਕੋਈ ਚਾਚੇ ਤਾਏ ਵੀਰ ਲੈ ਕੇ ਜਾਣੇ, ਇਹਨਾਂ ਆਖਣੇ ਇੱਕ ਮੈਂ ਗੱਭਣ ਲੈ ਆਇਆ ਤੇ ਮੈਂ ਸੂਈ ਲੈ ਆਇਆ, ਪਰ ਰੇਟ ਕਿਉਂ ਲੈ ਕੇ ਆਏ ਆ?
ਆਹ ਇੱਕੇ ਇੱਕੇ ਪਾਈ ਇੱਕੇ ਰੇਟ ਜੀ।
ਠੀਕ ਆ ਜੀ। ਮੈਂ ਵੀ ਇੱਕੇ ਰੇਟ ਦੇ ਵਿੱਚ ਦੋਸਤੋ ਮਿਲ ਜਾਣਗੀਆਂ, ਠੀਕ ਆ ਜੀ। ਇੱਕ ਬਾਰਾਂ ਦੀ ਇਹ ਵੀ ਮਿਲ ਜੂਗੀ। ਦੁੱਧ ਦੇ ਥੱਲੇ ਵੀ ਕਰਮ ਵਾਲੀ ਥੱਲੇ ਚੰਗਾ ਤਿਆਰ ਹੈ ਹੁਣ, ਮਗਰ ਕੱਟਾ ਪੰਦਰਾਂ ਕੁ ਦਿਨਾਂ ਦੀ ਸੂਈ ਆ। ਇੱਧਰ ਆਪਾਂ ਤੁਹਾਨੂੰ ਇੱਕ ਪੰਜਵੇਂ ਨੰਬਰ ਤੇ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਮੱਝ ਵੀ ਬਿਲਕੁਲ ਸੂਈ ਸਵਾਈ ਆ। ਬਾਕੀ ਜਿਹੜੇ ਸੱਜਣ ਆਪਣੇ ਸੂਈ ਸਵਾਈ ਪਸ਼ੂ ਭਾਲਦੇ ਆ, ਠੀਕ ਆ ਜੀ, ਕਈ ਵਾਰ ਇੰਨੀ ਖੇਚਲ ਨਹੀਂ ਕਰ ਸਕਦੇ ਕਿ ਥੋੜੀ ਜਿਹੀ ਕੇਅਰ ਕਰਨੀ ਹੁੰਦੀ ਹੈ, ਚਲੋ ਕੋਈ ਪਸ਼ੂ ਸਵਾਉਣਾ ਪੈਂਦਾ, ਕੋਲੇ ਉੱਪਰ ਨਿਗਰਾਨੀ ਰੱਖਣੀ ਪੈਂਦੀ ਹੈ, ਠੀਕ ਹੈ ਜੀ। ਤੇ ਇਹ ਸੋਨੀ ਵੀਰੇ ਮੱਝ ਦਾ ਕੀ ਵੇਰਵਾ ਰਹੂਗਾ?
ਇਹ ਕੋ ਸੰਧੂ ਸਾਹਿਬ ਦੁੱਧ ਹੋਊਗਾ ਚੌਦਾਂ ਕਿੱਲੋ ਐ ਮਿੰਤੀ ਦਾ,
ਚੌਦਾਂ ਕਿਲੋ। ਅੱਛਾ ਜੀ,
ਤੇਰਾਂ ਕਿੱਲੋ ਦੀ ਗਰੰਟੀ।
ਤੇਰਾਂ ਦੀ ਗਾਰੰਟੀ ਰਹੂਗੀ।
ਹਾਂਜੀ,
ਚੌਦਾਂ ਕਿਲੋ ਵੈਸੇ ਹੋਵੇ ਨਾ ਹੋਵੇ। ਤੇ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਦੇਣ ਉਹ ਬੱਚਾ ਸੰਧੂ ਸਾਹਿਬ ਖਾ ਦੇਣਾ, ਭਾਵੇਂ ਕੋਈ ਮਹੀਨੇ ਦਾ ਸਮਝ ਲੈ, ਭਾਵੇਂ ਵੀਹਾਂ ਦਿਨਾਂ ਦਾ ਸਮਝ ਲੈ।
ਮਗਰ ਦੇ ਕੱਟੀ ਆ।
ਕੱਟੀ ਆ ਜੀ ਇਹਦੇ ਮਗਰ।
ਲਓ ਜੀ, ਕੱਟੀ ਮਗਰ ਆ, ਤੇਰਾਂ ਕਿਲੋ ਦੁੱਧ ਦੇ ਥੱਲੇ ਇਸ ਵਕਤ ਮੌਕੇ ਤੇ ਹਾਜ਼ਰ ਆ। ਹੋਵੇ ਨਾ ਹੋਵੇ ਤੇ ਚੌਦਾਂ ਹੀ ਆ ਪਰ।
ਚੌਦਾਂ ਹੀ ਹੋਊਗਾ, ਪਰ ਸੰਧੂ ਸਾਹਿਬ ਆਪਾਂ ਤੇਰਾਂ ਦੀ ਗਰੰਟੀ ਦੇਣੀ ਆ, ਕਿਲੋ ਘੱਟ ਦੱਸ ਕੇ ਘਲਾਉਣੀ ਆ।
ਹਾਂ ਹੂੰ ਲਓ ਜੀ, ਕਰੋ ਚੈੱਕ, ਠੀਕ ਆ। ਸੋ ਬਾਕੀ ਡੀ ਐਂਡ ਜੂਨ ਲੇਵੇ ਦਾ ਬਹੁਤ ਵਧੀਆ ਚੌਰਸ ਲੇਵਾ ਹੈ ਮੁੱਢ ਤੋਂ, ਹਾਈਟ ਕੱਦ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਝੋਟੀਆਂ 'ਚ ਹੀ ਆਉਂਦੀ ਆ, ਠੀਕ ਆ ਜੀ। ਬਾਕੀ ਦੁੱਧ ਬਹੁਤ ਚੰਗਾ, ਜਿਹੜੇ ਭਰਾ ਨੇ ਇੱਕ ਡੇਅਰੀ ਪਰਪਸ ਵਾਸਤੇ ਖਰੀਦਣੀ ਆ। ਤੇ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਤੇ ਇਧਰੋਂ ਜੇਕਰ ਆਪਾਂ ਗੱਲ ਕਰੀਏ, ਆਹ ਜਿਹੜਾ ਤੁਹਾਨੂੰ ਇੱਕ ਬਹਿਣੀ ਪਾਸਿਓਂ ਦਿਖਾ ਰਹੇ ਆ, ਥਣ ਥੁਣ ਸਾਈਜ਼ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ। ਬਾਕੀ ਮਿਲਕ ਨਾੜ ਵੀ ਕਾਫੀ ਮੋਟੀ ਆ, ਵਲ ਖਾਂਦੀ ਹੋਈ। ਬੱਚਾ ਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤੇਰਾਂ ਚੌਦਾਂ ਤੇਰਾਂ ਚੌਦਾਂ ਦੇ ਦਰਮਿਆਨ ਹੀ ਚੱਲਣ ਡਈ ਆ।
ਉਹ ਕੱਟੀ ਜੋ ਸੰਧੂ ਸਾਹਿਬ, ਉਹ ਮਹੀਨੇ ਦੀ ਸਮਝ ਲੈ, ਭਾਵੇਂ ਕੋਈ ਸਵਾ ਦੀ ਸਮਝ ਲੈ, ਭਾਵੇਂ ਦਸਾਂ ਦਿਨਾਂ ਸਮਝ ਲੈ।
ਆਹ ਬੈਠੀ ਜਿਹੜੀ, ਲਓ ਜੀ,
ਵਾਲੀ
ਠੀਕ ਆ। ਓਕੇ ਸੋਨੀ ਵੀਰੇ, ਕੀ ਮੁੱਲ ਹੈ ਇਹਦੀ, ਕੀ ਡਿਮਾਂਡ ਕਰਦਾ?
ਇਹਦਾ ਮੁੱਲ ਤੇ ਸੰਧੂ ਸਾਹਿਬ ਇੱਕ ਪੈਂਤੀ ਕਰਦੇ ਆ, ਪਰ ਇੱਕ ਬੱਤੀ ਦੀ ਦੇ ਦਈਏ।
ਆ ਬੱਤੀ ਦੀ
ਹਾਂ, ਬੱਤੀ ਬੁੱਤੀ ਨਾਲ ਸੰਧੂ ਸਾਹਿਬ ਕਰੀਏ।
ਪਾਰੇ ਪਾਰੇ ਵੱਢ ਕੇ ਹੈ
ਉਹ ਵੱਡੇ ਅੱਜ ਜੋੜਾ ਜੋੜਾ ਹੀ ਚੱਲਣ ਡਿਆ, ਜੋੜਾ ਵੀ ਇੱਕੇ ਪਾ ਦੇ, ਪਰਲੀ ਮੈਂ ਤੇ ਵੀ ਇੱਕੇ ਪਾ ਦੀ, ਅਠਾਈ ਦੀ ਦੇ ਦਈਏ।
ਅਠਾਈ ਦੀ, ਅਠਾਈ ਦੀ ਚੱਕੋ ਵੀ। ਲਓ ਵੀ, ਅੱਗੇ ਚੁਆਇਸ ਤੁਹਾਡੀ ਹੈ, ਵੈਸੇ ਰੇਟ ਜੋੜੇ ਜੋੜੇ ਦੇ ਬਰਾਬਰ ਕਰ ਦਿੱਤਾ। ਉਧਰ ਗੱਭਣ ਖੜੀ ਹੈ ਤੇ ਇੱਧਰ ਸੂਈ ਸਵਾਈ ਹੈ ਕਰਮਾਂ ਵਾਲੀ, ਠੀਕ ਹੈ ਜੀ। ਹਾਣ ਪ੍ਰਵਾਨ ਉਹ ਵੀ ਹੈ, ਤਕਰੀਬਨ ਚੌਦਾਂ ਤੇਰਾਂ ਚੌਦਾਂ ਪੰਦਰਾਂ ਨੂੰ ਮੱਥਾ ਲਾਉਣ ਵਾਲੀ ਹੈ ਕਰਮਾਂ ਵਾਲੀ। ਇਹਦੇ ਥੱਲੇ ਚੌਦਾਂ ਕਿਲੋ ਵੈਸੇ ਦੁੱਧ ਤਿਆਰ ਆ, ਤੇਰਾਂ ਦੀ ਗਰੰਟੀ ਤਸੱਲੀ ਤੇ ਇਹ ਜਾਊਗੀ, ਠੀਕ ਆ।
ਮਗਰ ਬੱਚਾ ਤੁਹਾਨੂੰ ਦਿਖਾਤਾ, ਕੱਟੀ ਆ, ਕੋਈ ਪੱਚੀਆਂ ਦਿਨਾਂ ਦਾ ਮੰਨ ਲਿਓ ਸੂਆ, ਅਠਾਈਆਂ ਦਿਨਾਂ ਦਾ ਮੰਨ ਲਿਓ, ਠੀਕ ਆ ਜੀ। ਤੇ ਮੱਝ ਵੱਡੀ ਆ, ਸਿੰਗਲ ਹੱਡੀ ਦੇ ਵਿੱਚ ਆ, ਪਸੰਦ ਆਊਗੀ ਭਰਾਵਾਂ ਨੂੰ। ਇੱਧਰ ਅੱਗੇ ਨੈਕਸਟ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਅਗਲੀ ਮੱਝ ਸੋਨੀ ਵੀਰੇ ਕੀ ਵੇਰਵਾ ਇਹਦਾ?
ਇਹ ਕੋ ਸੰਧੂ ਸਾਹਿਬ ਦਸ ਕਿਲੋ ਦੁੱਧ ਹੋਊਗਾ, ਨੌ ਦੀ ਗਰੰਟੀ ਦੇਣੀ ਆ।
ਠੀਕ ਆ ਜੀ। ਇਹ ਅੱਜ ਕਿੰਨੇ ਦਿਨਾਂ ਦੀ ਆ?
ਇਹ ਅੱਜ ਤੇਰਾਂ ਚੌਦਾਂ ਦਿਨਾਂ ਦਾ ਹੋ ਗਿਆ ਬੱਚਾ।
ਲਓ ਜੀ, ਤੇਰਾਂ ਚੌਦਾਂ ਦਿਨਾਂ ਦੀ ਇਹ ਸੂਈ ਆ, ਠੀਕ ਆ ਜੀ। ਨੌ ਦੀ ਗਰੰਟੀ ਤਸੱਲੀ ਰਹੂਗੀ। ਵੈਸੇ ਦੁੱਧ ਚਲੋ ਪਾਈਆ ਖੰਡ ਕਿਲੋ ਖੰਡ ਘੱਟ ਹੀ ਦੱਸਣਾ ਚਾਹੀਦਾ, ਠੀਕ ਆ ਜੀ। ਉਹ ਗੱਲਬਾਤ ਆ ਵੀ ਹੋਵੇ ਨਾ ਹੋਵੇ ਤਾਂ ਦਸ ਹੀ, ਪਰ ਨੌ ਦੀ ਗਰੰਟੀ ਤਸੱਲੀ। ਹਾਈਟ ਮੀਡੀਅਮ ਦੇ ਵਿੱਚ, ਬਾਕੀ ਮੱਝ ਤੁਸੀਂ ਵੇਖ ਸਕਦੇ ਜੇ, ਗੋਲਾ ਗਾਲਾ ਬਹੁਤ ਆ, ਪਲੀ ਪਲੀਤੀ ਪੂਰੀ। ਅੱਛਾ ਸੋਨੀ ਵੀਰੇ, ਬੱਚਾ ਮਗਰ ਕੀ ਤੇ ਕੱਟੀ?
ਕੱਟਾ ਜੀ, ਕੱਟਾ ਕੱਟਾ ਆ ਰਿਹਾ ਬੈਠਾ ਜੀ।
ਕੱਟਾ। ਆਓ ਬੈਠਾ ਮੇਲ, ਠੀਕ ਆ ਜੀ। ਬੇਟਾ ਮਾੜਾ ਠਾਇਓ ਜੀ ਕੱਟੇ ਨੂੰ ਇੱਧਰ।
ਠਾ ਪੁੱਤ ਨੂੰ
ਲਓ ਜੀ, ਆ ਕਰੋ ਚੈੱਕ, ਠਾ ਦਿਓ ਬੱਚੇ ਨੂੰ। ਆ ਆ ਲਓ, ਠੀਕ ਆ ਜੀ।
ਚੁੱਕ ਰਿਹਾ ਜੀ।
ਚਲੋ ਠੀਕ ਆ, ਠੀਕ ਆ। ਲਓ ਇਹ ਕੱਟਾ ਮਗਰ, ਠੀਕ ਆ। ਸੋ ਨੌ ਕਿਲੋ ਦੁੱਧ ਤੇ ਸੋਨੀ ਪਾ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਤੇ ਇਹਦਾ ਸੰਧੂ ਸਾਹਿਬ ਅਠਾਸੀ ਹਜ਼ਾਰ ਰੁਪਇਆ ਕਰਦੇ ਆ, ਪਰ ਪਚਾਸੀ ਦੀ ਦੇ ਦਈਏ।
ਆਹ ਮਾਰ ਕੇ ਛਾਲ ਇੱਕ ਵੱਡੀ।
ਤੇ ਤੂੰ ਐ ਮਾਰਦੇ ਵੱਡੀ ਅੱਜ, ਭਾਵੇਂ ਵੱਡੀ ਮਾਰਦਾ ਭਾਵੇਂ ਛੋਟੀ ਮਾਰ ਲਾ, ਤੇਰੀ ਤੇਰੀ ਛਾਲ ਤੇ
ਲਓ ਵੀ ਦੁੱਧ ਨੌ ਕਿਲੋ ਦੋਸਤੋ, ਦੁੱਧ ਨੌ ਤੋਂ ਬਾਹਰ ਵੀ ਹੋ ਸਕਦਾ, ਬਾਕੀ ਮੇਰਾ ਭਰਾ ਜਿੰਨਾ ਚਿਰ ਕਿ ਤਸੱਲੀ ਨਹੀਂ ਕਰਦਾ, ਠੀਕ ਆ ਜੀ।
ਦੁੱਧ ਦਸ ਹੀ ਹੋਊਗਾ ਸੰਧੂ ਸਾਹਿਬ, ਪਰ ਦੱਸਣਾ ਨੌ ਹੀ ਆ।
ਹਾਂ ਆਹ ਦੇਖੋ, ਤੇ ਕੋਈ ਪਚਾਸੀ ਨਹੀਂ ਤੇ ਕੋਈ ਅਠਾਸੀ ਨਹੀਂ ਤੇ ਕੋਈ ਛਿਆਸੀ ਨਹੀਂ। ਸੋਨੀ ਪਾ ਦੇ ਦਈਏ ਬਿਆਸੀ ਦੀ ਹੈ।
ਦੇ ਦਾਂਗੇ ਜੀ, ਦੇ ਦਾਂਗੇ ਜੀ।
ਲਓ ਜੀ, ਬਿਆਸੀ ਹਜ਼ਾਰ ਦੀ ਇਹ ਦੋਸਤੋ ਮੈਂ ਮਿਲ ਜੂਗੀ ਤੁਹਾਨੂੰ, ਠੀਕ ਆ। ਸੱਜਰ ਤਾਜੀ ਸੂਈ ਏ, ਮੇਲ ਕਾਫ ਬੱਚਾ ਤੁਹਾਨੂੰ ਦਿਖਾਤਾ, ਠੀਕ ਆ ਜੀ। ਦਿਨਾਂ ਦਾ ਵੇਰਵਾ ਮਿਲ ਗਿਆ। ਬਾਕੀ ਆਹ ਮੂੰਹ ਮੱਥੇ ਵਾਲੀ ਸਾਈਡ ਤੋਂ ਆ। ਰੁਪਈਏ ਮੋਸਟਲੀ ਜ਼ਿਆਦਾਤਰ ਆਪਣੇ ਭੈਣ ਭਰਾ ਇੱਥੇ ਤੱਕ ਖਰਚ ਕਰਨ ਵਾਲੇ ਹੁੰਦੇ ਆ, ਤੇ ਉਹਨਾਂ ਵੀਰਾਂ ਦੇ ਲਈ ਖਾਸ ਤੌਰ ਤੇ ਕਿਉਂਕਿ ਦੁਕਾਨਦਾਰੀ ਆ, ਪਹਿਲਾਂ ਵੀ ਆਪਾਂ ਕਾਫੀ ਵਾਰੀ ਜ਼ਿਕਰ ਕੀਤਾ, ਵੱਡਾ ਛੋਟਾ ਅੱਸੀ ਦਾ ਪੜਤਾ, ਪਝੱਤਰ ਦਾ, ਪਚਾਸੀ ਦਾ, ਲੱਖੋਂ ਬਾਹਰ, ਸਵਾ ਲੱਖੋਂ ਬਾਹਰ, ਠੀਕ ਆ ਜੀ। ਹਰੇਕ ਪਸ਼ੂ ਐਨੀਮਲ ਰੱਖਣਾ ਪੈਂਦਾ।
ਹਾਂਜੀ ਹਾਂਜੀ।
ਤੇ ਸੋਨੀ ਵੀਰੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੂਲ ਪਲਾਜ਼ੇ ਦੇ ਨਾਲ ਹੀ ਪੈਂਦਾ ਜੀ।
ਆ ਆ ਠੀਕ ਹੈ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਲਓ ਵੀ ਇੱਥੇ ਦੋਸਤੋ ਮਾਲ ਤਕਰੀਬਨ ਪੰਜ ਸੱਤ ਪੰਜ ਸੱਤ ਮੱਝਾਂ ਝੋਟੀਆਂ ਐਵਰੀ ਟਾਈਮ ਜਿਹੜੀਆਂ ਖੜੀਆਂ ਹੁੰਦੀਆਂ ਨੇ, ਨਵੇਂ ਪਸ਼ੂ ਆਏ ਗਏ ਰਹਿੰਦੇ ਆ, ਸਮੇਂ-ਸਮੇਂ ਨਾਲ ਪੁੱਛ ਗਿੱਛ ਆਪਣੀ ਕਰਦੇ ਰਿਹਾ ਕਰੋ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਛੇ ਨਗ ਸੀਗੇ, ਚਾਰ ਸੂਈਆਂ ਮੱਝਾਂ ਝੋਟੀਆਂ, ਦੋ ਗੱਭਣ ਤੁਹਾਨੂੰ ਦਿਖਾਤੀਆਂ ਨੇ, ਠੀਕ ਹੈ ਜੀ। ਬਾਕੀ ਭਾਅ ਤੇ ਬਿਲਕੁਲ ਜਾਇਜ਼ ਪਸ਼ੂਆਂ ਦੇ ਹਿਸਾਬ ਨਾਲ, ਠੀਕ ਹੈ ਜੀ। ਬਾਕੀ ਮੇਰਾ ਭਰਾ ਤੁਰ ਫਿਰ ਕੇ ਹਰੇਕ ਨੇ ਟਰਾਈ ਮਾਰਨੀ ਹੁੰਦੀ ਆ, ਆਪਣੀ ਸੱਜੇ ਖੱਬੇ ਪੁੱਛ ਗਿੱਛ ਜਾਂ ਟਰਾਈ ਮਾਰ ਕੇ ਫਿਰ ਵੀ ਤੁਸੀਂ ਫੋਨ ਕਾਲ ਤੇ ਗੱਲ ਕਰ ਸਕਦੇ ਹੋ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਬਸ।